ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਯਾਰ ਗਾੜੀ ਹੋ ਗਿਆ, ਪਤਾ ਨਹੀਂ ਲੱਗਣਾ। ਸਾਈਡ ਤੋਂ ਮਾੜਾ ਜਿਹਾ।
सूरज की तरह कभी प्रकाशमान होगा और इसके जीवन में कभी अस्पृश्यता की वो बेड़ियां इसको जकड़ ना लें। तो उन्होंने एक तरह से इसके लाइफ को आगे प्रॉब्लम्स से बच सके, उस सरनेम को बदल दिया, जिनसे कि इनकी पहचान उस टाइम में बड़े नेगेटिव तरीके से की जाती थी, और अपना खुद का सरनेम दिया अंबेडकर जी। तो ऐसे शिक्षकों को, ऐसे पेरेंट्स को भी नमन है जिन लोगों ने ऐसे बच्चे के उज्जवल भविष्य को देखते हुए स्टार्टिंग से एक ऐसे परिवेश का निर्माण किया।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ ਅਸੀਂ ਧਾਰੀਵਾਲ ਸ਼ਹਿਰ ਦੇ ਵਿੱਚ ਪਿੰਡ ਕੰਗ, ਜਿਹੜਾ ਇੱਕ ਬਹੁਤ ਹੀ ਪਾਰਕ ਹੈ, ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਇੱਕ ਬਹੁਤ ਹੀ ਅੱਛੀ ਸਟੈਚੂ ਲਗਾਇਆ ਗਿਆ। ਅੱਜ ਸਮੂਹ ਧਾਰੀਵਾਲ ਦੇ ਵੱਖ-ਵੱਖ ਜਥੇਬੰਦੀਆਂ ਦੇ ਪਰਿਵਾਰਾਂ ਵੱਲੋਂ, ਨੇਤਾਵਾਂ ਵੱਲੋਂ ਇੱਥੇ ਆ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਆ ਕੇ ਨਮਨ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਬਹੁਤ ਹੀ ਯੁੱਗ ਪੁਰਸ਼ ਹੋਏ ਨੇ, ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਸੀਗੇ ਔਰ ਉਹਨਾਂ ਨੇ ਭਾਰਤ ਦੀ ਰਾਜਨੀਤੀ ਦੇ ਵਿੱਚ, ਸਮਾਜਿਕ ਵਿਵਸਥਾ ਵਿੱਚ, ਆਰਥਿਕ ਵਿਵਸਥਾ ਵਿੱਚ ਔਰ ਨਵੇਂ ਭਾਰਤ ਦੀ ਸਿਰਜਣਾ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਵੱਖਰੇ ਵੱਖਰੇ ਪ੍ਰੋਜੈਕਟਾਂ ਤੇ ਕੰਮ ਕਰਕੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਹ ਸੰਵਿਧਾਨ ਲਿਖਿਆ ਕਿ ਜਿਹੜਾ ਦੁਨੀਆ ਦਾ ਸਭ ਤੋਂ ਸੋਹਣਾ, ਸਭ ਤੋਂ ਵਧੀਆ ਸੰਵਿਧਾਨ ਹੈ ਔਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇਸ਼ ਜਿਹੜਾ ਹੈਗਾ ਉਹਦੇ ਨਾਲ ਚੱਲਦਾ ਹੈਗਾ। ਇਹਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਿੱਤੀ, ਚਾਹੇ ਉਹ ਕਿਸੇ ਵੀ ਧਰਮ ਦਾ ਸੀਗਾ, ਚਾਹੇ ਉਹ ਕਿਸੇ ਵੀ ਜਾਤ ਦਾ ਸੀਗਾ, ਚਾਹੇ ਉਹ ਨਾਰੀ ਹੈ ਜਾਂ ਪੁਰਸ਼ ਹੈ ਜਾਂ ਕਿਸੇ ਵੀ ਇਲਾਕੇ ਦਾ ਹੈਗਾ, ਸਾਰੇ ਲੋਕਾਂ ਨੂੰ ਬਰਾਬਰਤਾ ਦਿੱਤੀ। ਔਰ ਵੱਡੀ ਜਿਹੜੀ ਗੱਲ ਦਿੱਤੀ ਹੈ ਕਿ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਦੇਖੋ ਕਿੱਡੀ ਵੱਡੀ ਬਰਾਬਰਤਾ ਕਿ ਪ੍ਰਧਾਨ ਮੰਤਰੀ ਦੀ ਵੀ ਵੋਟ ਇੱਕ ਪੈਂਦੀ ਹੈ ਤੇ ਇੱਕ ਜਿਹੜਾ ਚੌਕੀਦਾਰ ਪਿੰਡ ਦਾ ਹੈਗਾ ਉਹਦੀ ਵੀ ਵੋਟ ਇੱਕ ਪੈਂਦੀ ਹੈਗੀ। 200 ਕਿੱਲੇ ਦਾ ਜ਼ਿਮੀਂਦਾਰ ਜਿਹੜਾ ਹੈਗਾ ਉਹਦੀ ਵੋਟ ਵੀ ਇੱਕ ਹੈਗੀ ਤੇ ਉੱਥੇ ਖੇਤ ਮਜ਼ਦੂਰੀ ਕਰਨ ਵਾਲਾ ਜਿਹੜਾ ਮਜ਼ਦੂਰ ਹੈ ਉਹਦੀ ਵੋਟ ਵੀ ਇੱਕ ਪੈਂਦੀ ਹੈ। ਏਡੀ ਵੱਡੀ ਬਰਾਬਰਤਾ। ਸੋ ਆਓ ਸਾਰੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦੀ ਸੋਚ ਤੇ ਪਹਿਰਾ ਦੇ ਕੇ, ਉਹਨਾਂ ਦੀ ਜਿਹੜੀ ਸੋਚ ਹੈ, ਭਾਰਤ ਦਾ ਸੰਵਿਧਾਨ ਬਚਾਓ, ਤੇ ਤਾਨਾਸ਼ਾਹ ਭਗਾਓ, ਭਾਰਤ ਦਾ ਲੋਕਤੰਤਰ ਬਚਾਓ। ਇਹ ਸਲੋਗਨ ਜਿਹੜਾ ਹੈਗਾ, ਇਸ ਸਲੋਗਨ ਦੇ ਉੱਪਰ ਕੰਮ ਕਰੀਏ। ਬੜਾ ਮਹੱਤਵਪੂਰਨ ਸਮਾਂ ਇਹ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਲੋਕ ਸਭਾ ਦੀਆਂ ਚੋਣਾਂ ਦਾ ਸਮਾਂ ਹੈਗਾ। ਸੋ ਇਸ ਤਰ੍ਹਾਂ ਦੀਆਂ ਸਰਕਾਰ ਲੈ ਕੇ ਆਓ ਜਿਹੜੇ ਭਾਰਤ ਦੀ ਸੰਵਿਧਾਨ ਦੀ ਰੱਖਿਆ ਕਰੇ ਔਰ ਭਾਰਤ ਦੇ ਲੋਕਤੰਤਰ ਦੀ ਰੱਖਿਆ ਕਰੇ। ਜੈ ਭੀਮ, ਜੈ ਭੀਮ,
ਜੈ ਭਾਰਤ। ਜੈ ਭਾਰਤ।